ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਇਹਦਾ ਜਗਸੀਰ ਸਿੰਘ ਜੀ, ਸਾਨੂੰ ਉਜਾਗਰ ਸਿੰਘ।
ਪਿੰਡ ਆ ਗਿਆ ਆਪਣਾ ਪੱਖੋ, ਠੀਕ ਆ, ਜ਼ਿਲ੍ਹਾ ਪੈ ਗਿਆ,
ਪਿੰਡ ਪੱਖੋਂ, ਜ਼ਿਲ੍ਹਾ ਬਰਨਾਲਾ, ਸੀਤਪੁਰ।
ਠੀਕ ਆ, ਤਹਿਸੀਲ ਤਪਾ। ਮੋਬਾਈਲ ਨੰਬਰ ਜੀ?
Mobile number.
Mobile number ਤਿਰਾਨਵੇਂ ਪੰਜ ਸੌ ਚੁਹੱਤਰ ਪੰਜ ਟ੍ਰਿਪਲ ਜ਼ੀਰੋ ਜ਼ੀਰੋ।
ਹਾਂਜੀ।
ਤੇ ਜਿਹੜੀ ਆਪਾਂ ਮੱਝ ਦੇਖੀ ਜਾਂਦੇ, ਸੂਆ ਕਿਹੜਾ ਸੂੰਦੀ ਹੈ ਜੀ ਇਹ?
ਇਹ ਤੀਜਾ ਸੂਆ ਜੀ।
ਤੀਜਾ ਸੂਆ। ਪਿਛਲੇ ਸੂਏ ਦੁੱਧ ਕਿੰਨਾ ਕੁ ਪਾਇਆ ਜੀ ਇਹਨੇ?
ਚੌਦਾਂ ਲੀਟਰ ਜੀ।
ਚੌਦਾਂ ਲੀਟਰ। ਤੇ ਅੱਜ ਦਿਨ ਕਿਆ ਬਾਕੀ ਰਹਿ ਗਏ ਸੂਣ ਚ?
ਦਿਨ ਹੀ ਰਹੇ ਅੱਠ ਨੌ ਦਿਨ ਰਹੇ।
ਠੀਕ ਹੈ, ਅੱਠ ਨੌ ਦਿਨ ਸੂਣ ਚ ਬਾਕੀ ਆ। ਵਧੀਆ ਲੰਬਾ ਟਾਈਮ ਦੁੱਧ ਚਵਾ ਦਿੰਦੀ ਆ।
ਬਹੁਤ ਵਧੀਆ, ਬਹੁਤ ਵਧੀਆ।
ਠੀਕ ਹੈ, ਤੇ ਸੀਮਨ ਵਗੈਰਾ ਕਿਹੜਾ ਭਰਾਇਆ ਜਾਂ ਸਾਹਣ ਤੋਂ ਕ੍ਰਾਸ ਐਤਕੀ?
ਇਹ ਝੋਟਾ ਸੀ ਵਧੀਆ।
ਠੀਕ ਹੈ, ਸਾਹਣ ਤੋਂ ਕ੍ਰਾਸ ਕਰਾਈ ਹੋਈ ਸਿੱਧੀ। ਠੀਕ ਹੈ, ਤੇ ਚੋਣ ਚਵਾ ਦੀ ਪੋਲੀ ਆ?
ਮੋਰਾ ਨਸਲ ਦਾ ਸੀ ਇਹ।
ਠੀਕ ਹੈ, ਮੋਹਰਾ ਨਸਲ ਦਾ ਸਾਹਣ ਉਹ ਤੋਂ ਡਾਇਰੈਕਟ ਕ੍ਰਾਸ ਕਰਾਈ ਵੀ ਆ। ਤੇ ਚੋਣ ਚਵਾ ਦੀ ਪੋਲੀ ਆ ਵਧੀਆ।
ਹਾਂਜੀ, ਇੱਕ ਨੰਬਰ ਜਮਾ।
ਤੇ ਮੁੱਲ ਇਹਦਾ ਕੀ ਰੱਖਿਆ ਜੀ ਆਪਾਂ?
ਮੁੱਲ ਇੱਕ ਚਾਲੀ।
ਮਾਨਤਾਨ ਹੋ ਜਾਊਗਾ।
ਉਹਦਾ ਫਿਰ ਮੌਕੇ ਦੇਖਣਾ ਜੀ।
ਠੀਕ ਹੈ, ਤੋਰਿਓ ਬਾਹਰ ਨੂੰ। ਸੋ ਵੀਰੋ, ਕੱਦ ਕਾਠ ਵਗੈਰਾ ਮੈਂ ਇਹਦਾ ਦੇਖ ਸਕਦਾ, ਸਿੰਗ ਮਾੜਾ ਜਿਹਾ ਨਾ ਮਾਤਰ ਖੁੱਲਾ ਆ ਗਿਆ ਤੇ ਰਾਜੀ ਸਮੀ ਪੜੀ ਬਹੁਤ ਜ਼ਿਆਦਾ। ਤੀਸਰਾ ਸੂਆ ਸੂੰਦੀ ਪਈ ਆ, ਸੂਣ ਦੇ ਵਿੱਚ ਅੱਜ ਇਹਦੇ ਸੱਤ ਤੋਂ ਅੱਠ ਦਿਨ ਬਾਕੀ ਪਏ ਹੈਗੇ। ਰਾਜੀ ਆ, ਚੰਗੀ ਸਮੀ ਪਲੀ ਵੀ ਤੇ ਬਾਕੀ ਹਵਾਨੇ ਵਗੈਰਾ ਦੀ ਸਾਫ ਸੁਥਰੀ ਆ। ਤੀਜਾ ਸੂਆ ਸੂਣ ਨੂੰ ਇੱਕ ਲੱਖ ਚਾਲੀ ਹਜ਼ਾਰ ਰੁਪਈਆ ਇਹਦੀ ਕੀਮਤ ਆ। ਸੋ ਲੇਵਾ ਵਗੈਰਾ ਨੇੜੇ ਤੋਂ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਲੇਵਾਗਾ। ਪਿੰਡ ਪੱਖੋ ਕਲਾਂ, ਜ਼ਿਲ੍ਹਾ ਬਰਨਾਲੇ ਦਾ ਪਿੰਡ ਪੈ ਗਿਆ, ਤਪੇ ਦੇ ਨਜ਼ਦੀਕ ਇਹ ਪਿੰਡ ਆ ਗਿਆ। ਤੇਰਾਂ ਚੌਦਾਂ ਲੀਟਰ ਮਾਲਕ ਦੱਸਦੇ ਕਿ ਦੂਜੇ ਸੂਏ ਦੁੱਧ ਦਾ ਚੋਇਆ ਹੋਇਆ, ਤੇ ਇਸ ਵਾਰ ਵੀ ਆਪਾਂ ਅੰਦਾਜ਼ਾ ਲਾ ਸਕਦੇ ਕਿੰਨਾ ਦੁੱਧ ਮੰਨ ਕੇ ਲਵੇ ਬੰਦਾ ਐਤਕੀ ਜੀ ਨੂੰ।
ਇਹ ਜੀ ਦੋ ਜੀ ਸੋਲਾਂ ਲੀਟਰ ਆਰਾਮ ਨਾਲ।
ਠੀਕ ਹੈ, ਮੰਨ ਕੇ ਚੱਲੇ ਵੀ ਚੌਦਾਂ ਕਿਲੋ ਤੋਂ ਪਾਰ ਵਾਲੀ ਮੱਝ ਹੈਗੀ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਮੁੱਲ ਇੱਕ ਲੱਖ ਚਾਲੀ ਹਜ਼ਾਰ ਰੁਪਈਆ। ਸੋ ਥਣ ਹਵਾਨਾ ਨੇੜੇ ਤੋਂ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਨਿਖਣ ਵਿਚਾਰੇ ਥਣ ਵਿੱਥੀ ਤੇ ਆ। ਹਫ਼ਤਾ ਕੁ ਬਾਕੀ ਰਹਿ ਗਿਆ। ਕੋਈ ਵੀ ਵੀਰ ਝੋਟੀ ਨੂੰ ਖਰੀਦਣ ਦਾ ਚਾਹਵਾਨ ਹੋਵੇ, ਇਸ ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।